ਵੀ ਆਪਣੇ ਪਰਿਵਾਰ ਅਤੇ ਸਮਾਜ ਦੇ ਭਲੇ ਦੇ ਲਈ ਕੁਦਰਤੀ ਢੰਗ ਦੇ ਨਾਲ ਫਸਲਾਂ ਦੀ ਪੈਦਾਵਾਰ ਦੇ ਵੱਲ ਮੁੜ ਰਹੇ ਨੇ। ਗੁਰਦਾਸਪੁਰ ਦੇ ਕਾਹਨੂੰਵਾਨ ਬਲਾਕ ਦੇ ਪਿੰਡ ਬਖਤਪੁਰਾ ਦੇ ਰਹਿਣ ਵਾਲੇ ਕਿਸਾਨ ਕੁਲਦੀਪ ਸਿੰਘ ਚਾਹਲ ਨੇ ਵੀ ਕਰੀਬ ਪੰਜ ਸਾਲ ਪਹਿਲਾਂ ਕੁਦਰਤੀ ਢੰਗ ਦੇ ਨਾਲ ਗੰਨਾ ਤੇ ਦਾਲਾਂ ਦੀ ਜਿਹੜੀ ਬਿਜਾਈ ਹੈ ਉਹ ਸ਼ੁਰੂ ਕੀਤੀ ਸੀ। ਸ਼ੁਰੂਆਤ ਦੇ ਵਿੱਚ ਆਪਣੇ ਪਰਿਵਾਰ ਦੇ ਲਈ ਜਿਹੜਾ ਹੈ ਐਕਸਪੈਰੀਮੈਂਟ ਦੇ ਤੌਰ ਤੇ ਉਸ ਦੇ ਵੱਲੋਂ ਇਸ ਦੀ ਸ਼ੁਰੂਆਤ ਕੀਤੀ ਗਈ, ਪਰ ਫਿਰ ਆਪਣੀ ਦੋ ਕਿਲੋ ਜ਼ਮੀਨ ਜਿਹੜੇ ਨੇ ਦੋ ਕਿੱਲੇ ਦੀ ਜ਼ਮੀਨ ਦੇ ਵਿੱਚ ਕੁਦਰਤੀ ਢੰਗ ਦੇ ਨਾਲ ਗੰਨਾ ਤੇ ਦਾਲਾਂ ਉਗਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਹੁਣ ਜਿਹੜਾ ਹੈ ਕਰੀਬ ਪੰਜ ਸਾਲਾਂ ਤੋਂ ਆਪ ਹੀ ਵੱਖ-ਵੱਖ ਕਿਸਮਾਂ ਦਾ ਗੁੜ ਤਿਆਰ ਕਰਕੇ ਜਿਹੜਾ ਵਧੀਆ ਕਮਾਈ ਕਰ ਰਿਹਾ ਹੈ। ਕੁਲਦੀਪ ਸਿੰਘ ਚਾਹਲ ਦੀ ਇੱਕ ਹੋਰ ਖਾਸੀਅਤ ਇਹ ਹੈ ਕਿ ਗੁੜ ਦੀਆਂ ਵੱਖ-ਵੱਖ ਕਿਸਮਾਂ ਦੀਆਂ ਜਿਹੜੀਆਂ ਟੌਫੀਆਂ ਤਿਆਰ ਕਰਕੇ ਵੀ ਵੇਚਦਾ ਸੀ, ਜਿਸ ਤੇ ਕਾਫੀ ਡਿਮਾਂਡ ਸ਼ੁਰੂ ਹੋ ਚੁੱਕੀ ਹੈ। ਖਾਸ ਕਰਕੇ ਉਸ ਵੇਲੇ ਬਣਾਈਆਂ ਗਈਆਂ ਤਿਲ, ਹਲਦੀ ਅਤੇ ਜਿਹੜੀਆਂ ਸੁੰਡ ਵਾਲੀਆਂ ਗੁੜ ਦੀਆਂ ਟਰੋਫੀਆਂ ਜਿਹੜੀਆਂ ਟਰਾਫੀਆਂ ਤਾਂ ਕਾਫੀ ਜ਼ਿਆਦਾ ਮਸ਼ਹੂਰ ਹੋ ਗਈਆਂ ਹਨ। ਕੁਲਦੀਪ ਸਿੰਘ ਦਾ ਕਹਿਣਾ ਹੈ ਕਿ ਦੋ ਕਿੱਲੇ ਦੀ ਜ਼ਮੀਨ ਦੇ ਵਿੱਚ ਬੀਜੇ ਗਏ ਗੰਨੇ ਉਸ ਦੇ ਵੱਲੋਂ ਹਰ ਰੋਜ਼ ਇੱਕ ਕੁਇੰਟਲ ਗੁੜ ਜਿਹੜੀ ਹੈ ਉਹ ਪੈਦਾਵਾਰ ਕੀਤੀ ਜਾ ਰਹੀ ਹੈ।
ਗਿਆਰਾਂ
ਖਾਦਾਂ, ਯੂਰੀਆ ਤੇ ਕੀਟਨਾਸ਼ਕਾਂ ਦੀ ਵਰਤੋਂ ਕਾਰਨ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਨੇ ਤੇ ਅੱਜ ਕੁਦਰਤੀ ਖੇਤੀ ਨੂੰ ਅਪਣਾਉਣਾ ਸਮੇਂ ਦੀ ਜ਼ਰੂਰਤ ਬਣ ਗਿਆ। ਕਿਸਾਨ ਵੀ ਇਸ ਜ਼ਰੂਰਤ ਨੂੰ ਸਮਝ ਰਹੇ ਨੇ ਤੇ ਕੁਦਰਤੀ ਖੇਤੀ ਵੱਲ ਆ ਰਹੇ ਨੇ। ਗੁਰਦਾਸਪੁਰ ਦੇ ਇੱਕ ਕਿਸਾਨ ਨੇ ਕੁਲਦੀਪ ਸਿੰਘ ਜੀ ਚਾਹਲ, ਜਿਹੜੇ ਗੰਨੇ ਦੀ ਫਸਲ ਦੀ ਬਿਜਾਈ ਤੇ ਕਰਦੇ ਹੀ ਨੇ, ਗੁੜ ਤੇ ਹੋਰ ਕਈ ਤਰ੍ਹਾਂ ਦੇ ਉਤਪਾਦ ਤਿਆਰ ਕਰਕੇ ਕੁਦਰਤੀ ਤਰੀਕੇ ਨਾਲ ਲੋਕਾਂ ਨੂੰ ਵੇਚ ਰਹੇ ਨੇ। ਕਿਸਾਨ ਕੁਲਦੀਪ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਪਹਿਲੇ ਇਹ ਦੱਸੋ ਵੀ ਕੀ ਕੀ ਤਿਆਰ ਕਰਦੇ ਹੋ ਗੁੜ ਤੋਂ?
ਸਰ, ਮੈਂ ਗੁੜ ਤੋਂ ਸੱਤ ਤਰ੍ਹਾਂ ਦਾ ਗੁੜ ਬਣਾਉਣਾ, ਪੀਸਾਂ ਵਾਲਾ ਜਿਹਦੇ 'ਚ ਟੌਫੀ ਬਣਦੀ ਆ, ਇਹਦੇ 'ਚ ਤਿਲ ਵਾਲੀ ਟੌਫੀ, ਸੁੰਢ ਸੌਂਫ ਸੌ ਜਵੈਣ ਵਾਲੀ ਟੌਫੀ ਤੇ ਅਲਸੀ ਵਾਲੀ ਟੌਫੀ, ਮੁਲੱਠੀ ਵਾਲੀ ਟੌਫੀ, ਮਸਾਲੇ ਵਾਲੀ ਟੌਫੀ ਹੈ ਨਾ ਜੀ। ਇਹ ਅਸੀਂ ਤਿਆਰ ਕਰਦੇ ਹਾਂ। ਇਸ ਤੋਂ ਅੱਗੇ ਪੰਜੀਰੀ ਦੇਸੀ ਘਿਓ ਦੀ ਤਿਆਰ ਕਰਦੇ ਹਾਂ, ਗੁੜ ਇਮਲੀ ਦੀ ਚਟਣੀ ਤਿਆਰ ਕਰਦੇ ਹਾਂ, ਆਂਵਲਾ ਕੈਂਡੀ ਤਿਆਰ ਕਰਦੇ ਹਾਂ। ਇਹ ਸਾਰਾ ਅਸੀਂ ਆਪ ਆਪਣੇ ਹੱਥਾਂ ਨਾਲ ਤਿਆਰ ਕਰਦੇ ਹਾਂ।
ਕਿੰਨੀ ਫਸਲ ਬੀਜਦੇ ਹੋ, ਕਿੰਨੇ ਏਰੀਏ 'ਚ ਫਸਲ ਬੀਜ ਕੇ ਗੁੜ ਤਿਆਰ ਕਰਦੇ ਹੋ?
ਇਸ ਵੇਲੇ ਅਸੀਂ ਦੋ ਕਿੱਲੇ ਦਾ ਗੁੜ ਤਿਆਰ ਕਰ ਰਹੇ ਹਾਂ ਜੀ, ਹੈ ਨਾ। ਦੋ ਕਿੱਲੇ ਗੰਨਾ ਲਾ ਕੇ ਉਹਦਾ ਗੁੜ ਤਿਆਰ ਕਰਕੇ।
ਕਿੱਦਾਂ ਸੇਲ ਉਹਦਾ, ਮੰਡੀਕਰਨ?
ਮੰਡੀਕਰਨ ਸਰ ਕਿਤੇ ਨਹੀਂ ਜਾਣਾ ਪੈਂਦਾ, ਜਿੰਨਾ ਅਸੀਂ ਕੁਆਲਿਟੀ ਦਿੰਦੇ ਹਾਂ ਲੋਕਾਂ ਨੂੰ ਤੇ ਸਾਡਾ ਇੱਥੇ ਹੀ ਆਣ ਕੇ ਕਸਟਮਰ ਜਿਹੜਾ ਉਹ ਸਾਰਾ ਕੁਛ ਇੱਥੋਂ ਹੀ ਲੈ ਜਾਂਦਾ, ਸਾਨੂੰ ਬਾਹਰ ਕਿਤੇ ਵੇਚਣ ਨਹੀਂ ਜਾਣਾ ਪੈਂਦਾ। ਸਾਡਾ ਗੁੜ, ਸਾਡੀਆਂ ਦਾਲਾਂ, ਸਾਡੇ ਚੌਲ ਇੱਥੇ ਹੀ ਸੇਲ ਹੋ ਜਾਂਦੇ ਸਾਡੇ।
ਪ੍ਰੋਡਕਸ਼ਨ ਦੀ ਗੱਲ ਕੀਤੀ ਜਾਏ ਤੇ ਕਿੰਨੀ ਲੇਬਰ ਲਗਾਈ ਹੈ ਔਰ ਕਿੰਨੀ ਪ੍ਰੋਡਕਸ਼ਨ ਰੋਜ਼ ਦੀ ਹੋ ਰਹੀ ਹੈ?
ਤਿੰਨ ਬੰਦੇ ਮੇਰੇ ਕੋਲ ਲੇਬਰ ਦੇ ਆ ਜੀ, ਤੇ ਇਹਦੀ ਲਗਭਗ ਅਸੀਂ ਕੁਇੰਟਲ ਕੁ ਗੁੜ ਰੋਜ਼ ਬਣਾਉਂਦੇ ਆ।
ਜਿਹੜਾ ਆਮ ਗੁੜ ਮਿਲ ਰਿਹਾ ਬਾਜ਼ਾਰ ਵਿੱਚ, ਉਹਦੇ 'ਚ ਤੇ ਇਸ ਗੁੜ 'ਚ ਕੀ ਫਰਕ ਹੈ?
ਸਾਡਾ ਗੁੜ ਇੱਕ ਤਾਂ ਕੁਦਰਤੀ ਖੇਤੀ ਨਾਲ ਗੰਨਾ ਤਿਆਰ ਹੋਇਆ, ਜਿਹਨੂੰ ਕੋਈ ਕੈਮੀਕਲ ਨਹੀਂ ਵਰਤਿਆ ਗਿਆ ਜੀ, ਨਾ ਕਿਸੇ ਤਰ੍ਹਾਂ ਦੀ ਕੋਈ ਖਾਦ ਨਹੀਂ ਵਰਤੀ ਗਈ। ਇੱਕ ਤਾਂ ਇਹ ਫਰਕ ਆ। ਦੂਸਰਾ ਅਸੀਂ ਬਿਲਕੁਲ ਸ਼ੁੱਧ ਤਿਆਰ ਕਰਦੇ ਹਾਂ, ਸੌ ਪਰਸੈਂਟ ਸ਼ੁੱਧ ਹੈ, ਸਾਡੀ ਗਰੰਟੀ ਆ। ਜਿਹੜਾ ਵੀ ਲੈ ਕੇ ਜਾਂਦਾ ਉਹ ਦੁਬਾਰਾ ਸਾਡੇ ਕੋਲ ਹੀ ਆਉਂਦਾ, ਉਹ ਕਿਉਂਕਿ ਉਹਨੂੰ ਖਾਣ ਦੇ ਸਵਾਦ ਤੋਂ ਹੀ ਪਤਾ ਲੱਗ ਜਾਂਦਾ ਬਿਲਕੁਲ ਇਹ ਗੰਨਾ ਜਿਹੜਾ ਗੁੜ ਆ ਜਾਂ ਗੰਨਾ ਆ ਬਿਲਕੁਲ ਸਹੀ ਆ।
ਕੁਆਲਿਟੀ ਦੀ ਗੱਲ ਕੀਤੀ ਜਾਏ ਤੇ ਗੰਨੇ ਦੀ ਕੁਆਲਿਟੀ ਨੂੰ ਬਣਾਉਣ ਲਈ ਕੀ ਕੀ ਧਿਆਨ ਰੱਖਣਾ ਪੈਂਦਾ?
ਗੰਨੇ ਨੂੰ ਘੱਟ ਪਾਣੀ ਲਾਉਣੇ ਜੀ, ਹਨਾ, ਗੰਨਾ ਡਿੱਗਣਾ ਨਹੀਂ ਚਾਹੀਦਾ, ਉਹਨੂੰ ਮਤਲਬ ਖੜਾ ਰੱਖਣਾ ਆ। ਉਸ ਤੋਂ ਬਾਅਦ ਅਸੀਂ ਗੰਨੇ 'ਚ ਹਲਦੀ ਲਾਉਂਦੇ ਆ, ਜਦੋਂ ਜਦੋਂ ਉਹਨਾਂ ਦੀਆਂ ਜੜ੍ਹਾਂ ਮਿਕਸ ਹੁੰਦੀਆਂ ਨੇ ਤਾਂ ਉਹ ਵੀ ਇੱਕ ਗੰਨੇ ਦੀ ਕੁਆਲਿਟੀ ਬਣ ਜਾਂਦੀ ਆ। ਇਹ ਕੁਝ ਚੀਜ਼ ਕੁਝ ਪੁਆਇੰਟ ਹੈਗੇ ਨੇ ਜਿਹੜੇ ਲੋਕਾਂ ਨਾਲੋਂ ਵੱਖਰੇ ਨੇ ਸਾਡੇ।
ਹਲਦੀ ਮਿਕਸ ਕਰਨ ਦਾ ਕੀ ਫਾਇਦਾ? ਪੈਲੀ 'ਚ ਹਲਦੀ ਮਿਕਸ ਕਰਦੇ ਹੋ?
ਹਾਂ, ਦੋ ਸਿਆੜ ਗੰਨੇ ਦੇ ਲਾਉਣੇ, ਇੱਕ ਵਿੱਚ ਹਲਦੀ ਦਾ ਲਾਉਣਾ ਜੀ। ਇਹ ਜਦੋਂ ਆਪਸ 'ਚ ਇਹਨਾਂ ਦੀਆਂ ਜੜ੍ਹਾਂ ਮਿਕਸ ਹੁੰਦੀਆਂ ਤਾਂ ਹਲਦੀ ਦਾ ਗੁਣ ਜਦੋਂ ਗੰਨੇ 'ਚ ਆਉਂਦਾ ਤਾਂ ਉਹ ਇੱਕ ਬਹੁਤ ਵਧੀਆ ਗੁੜ ਉਹਦਾ ਬਣਦਾ, ਉਹਦਾ ਟੇਸਟ ਵੱਖਰਾ ਬਣਦਾ ਗੁੜ ਦਾ।
ਦੇਖਿਆ ਜਾਏ ਤੇ ਇਹ ਟੌਫੀ ਵਗੈਰਾ, ਕੈਂਡੀ ਵਗੈਰਾ ਗੁੜ ਦੀ ਹੈ ਤੇ ਨਵੀਂ ਚੀਜ਼ ਹੈ, ਇਹ ਆਈਡੀਆ ਕਿੱਥੋਂ ਆਇਆ ਹੈ?
ਇਹ ਆਈਡੀਆ ਸਰ ਜਦੋਂ ਗੁੜ ਦੇ ਕੰਮ 'ਚ ਆ ਗਏ ਤਾਂ ਜਿੱਥੇ ਵੀ ਗੁੜ ਦੀਆਂ ਟ੍ਰੇਨਿੰਗਾਂ ਲਈਆਂ ਯੂਨੀਵਰਸਿਟੀ ਤੋਂ ਜਾ ਕੇ, ਗੁੜ ਕਿੱਦਾਂ ਬਣਾਉਣਾ, ਉਹਨਾਂ ਕੋਲ ਸਾਰੇ ਆਈਡੀਏ ਮਿਲੇ। ਗੁਰਦਾਸਪੁਰ ਯੂਨੀਵਰਸਿਟੀ ਤੋਂ ਟ੍ਰੇਨਿੰਗ ਲਈ ਆ, ਮੈਂ ਲੁਧਿਆਣੇ ਤੋਂ ਲਈ ਆ, ਤੇ ਉਹਨਾਂ ਕੋਲ ਸਾਰਾ ਫਿਰ ਇਹ ਨਵਾਂ ਸਿੱਖਣ ਨੂੰ ਮਿਲਿਆ। ਬਾਹਰ ਦੂਸਰੇ ਕਿਸਾਨ ਜਦੋਂ ਬਣਾਉਂਦੇ ਨੇ ਉਹਨਾਂ ਨੂੰ ਜਾ ਕੇ ਮਿਲੀਦਾ, ਕੁਛ ਉੱਥੋਂ ਸਿੱਖਣ ਨੂੰ ਮਿਲਦਾ ਜੀ। ਟੌਫੀ ਦੀ ਡਿਮਾਂਡ ਹਰ ਘਰ 'ਚ ਹੈਗੀ ਹੈ ਜੀ, ਜਿਹੜਾ ਇੱਕ ਵਾਰੀ ਲੈ ਜਾਂਦਾ, ਵਿਦੇਸ਼ਾਂ 'ਚ ਬਹੁਤ ਸਾਡੀ ਜਾਂਦੀ ਆ, ਹਨਾ ਤਕਰੀਬਨ। ਤੇ ਇੱਥੇ ਵੀ ਲੋਕ ਜਦੋਂ ਕਿਸੇ ਨੇ ਕੋਈ ਵੀ, ਤੁਹਾਨੂੰ ਪਤਾ ਜਨਮ ਤੋਂ ਲੈ ਕੇ ਤਾਂ ਵਿਆਹ ਸ਼ਾਦੀ ਤੱਕ ਸਾਰੇ ਸ਼ਗਨਾਂ ਤੇ ਗੁੜ ਹੀ ਚੱਲਦਾ, ਹਨਾ ਜੀ, ਤੇ ਹਰ ਜਗ੍ਹਾ 'ਚ ਜਾਂਦਾ ਹੀ ਆ ਤਕਰੀਬਨ ਸਾਡਾ ਗੁੜ।
ਤੇ ਕੁਦਰਤੀ ਖੇਤੀ ਅੱਜ ਦੇ ਸਮੇਂ ਦੀ ਜ਼ਰੂਰਤ ਹੈ, ਇਹਦੇ ਲਈ ਕੀ ਕੀ ਖਾਸ ਧਿਆਨ ਰੱਖਦੇ ਹੋ?
ਇਹਦੇ ਵਿੱਚ ਪਹਿਲਾਂ ਤਾਂ ਕੁਦਰਤੀ ਖੇਤੀ ਜਦੋਂ ਸ਼ੁਰੂ ਕਰਨੀ ਆ, ਜ਼ਮੀਨ ਨੂੰ ਅੱਗ ਨਹੀਂ ਕਦੀ ਵੀ ਲਾਉਣੀ ਜੀ, ਹਨਾ। ਅੱਗ ਲਾਉਣ ਤੋਂ ਬਾਅਦ ਤੁਸੀਂ ਖਾਦਾਂ ਦਵਾਈਆਂ ਬਿਲਕੁਲ ਛੱਡ ਦਿਓ। ਇਹਨੂੰ ਜਿੱਦਾਂ ਅਸੀਂ ਕਣਕ ਬੀਜਦੇ ਉਹਨੂੰ ਗੁਡਾਈ ਕਰਦੇ ਹਾਂ, ਕਾਲੇ ਚਣਿਆਂ ਨੂੰ ਗੁਡਾਈ ਕਰਦੇ ਹਾਂ, ਗੰਨੇ ਨੂੰ ਅਸੀਂ ਚਾਰ ਚਾਰ ਗੁਡਾਈਆਂ ਕਰਦੇ ਹਾਂ। ਲੋਕ ਇੱਕ ਸਪਰੇਅ ਕਰਕੇ ਸਾਰਾ ਨਦੀਨ ਮਾਰ ਦਿੰਦੇ, ਪਰ ਅਸੀਂ ਉੱਧਰ ਨਹੀਂ ਜਾਂਦੇ, ਅਸੀਂ ਮਿਹਨਤ ਕਰਦੇ ਹਾਂ, ਨਾਲ ਇਹਦੇ ਨਾਲ ਲੇਬਰ ਨੂੰ ਵੀ ਮਿਹਨਤ ਮਿਲ ਜਾਂਦੀ ਆ, ਉਹਨਾਂ ਨੂੰ ਵੀ ਨਾਲ ਕੰਮ ਮਿਲ ਜਾਂਦਾ, ਹਨਾ ਜੀ। ਇਸ ਤਰ੍ਹਾਂ ਇਹ ਕੁਦਰਤੀ ਖੇਤੀ ਕਰਨਾ ਜਿਹੜਾ ਬੜਾ, ਮੈਂ ਤਾਂ ਕਹਿੰਦਾ ਵਧੀਆ, ਹਰ ਬੰਦੇ ਨੂੰ ਆਪਣੇ ਘਰ ਜੋਗੀ ਸਮੇਂ ਦੀ ਜ਼ਰੂਰਤ ਹੈ, ਹਰ ਬੰਦੇ ਨੂੰ ਕਰਨੀ ਚਾਹੀਦੀ ਹੈ।
ਇਸ ਵੇਲੇ ਸਮੇਂ ਦੀ ਜ਼ਰੂਰਤ। ਤੇ ਜੇ ਗੱਲ ਰੇਟ ਦੀ ਕੀਤੀ ਜਾਏ ਤੇ ਬਾਜ਼ਾਰ ਦੇ ਗੁੜ ਤੇ ਇਹਦੇ 'ਚ ਕਿੰਨਾ ਕੁ ਫਰਕ ਹੈ?
ਸਾਡੇ ਗੁੜ ਦਾ ਰੇਟ ਜਿਹੜਾ ਜੀ ਲੋਕਾਂ ਨਾਲੋਂ ਸਮਝ ਲਓ ਵੀ ਡੇਢ ਗੁਣਾ ਵਾ, ਹਨਾ। ਅਸੀਂ ਇੱਕ ਸੌ ਵੀਹ ਰੁਪਏ ਗੁੜ, ਇੱਕ ਸੌ ਚਾਲੀ ਰੁਪਏ ਸ਼ੱਕਰ ਹਾਂ ਕਿਲੋ, ਆਹ ਜਿਹੜੀ ਟੌਫੀ ਹੈ ਦੋ ਸੌ ਵੀਹ ਰੁਪਏ, ਜਿਹੜਾ ਬਰਫੀ ਪੀਸ ਹੈ ਦੋ ਸੌ ਰੁਪਏ, ਜਿਹੜਾ ਅਸੀਂ ਡਰਾਈ ਫਰੂਟ ਵਾਲਾ ਬਣਾਉਂਦੇ ਉਹ ਤਿੰਨ ਸੌ ਰੁਪਏ, ਪੰਜੀਰੀ ਸਾਡੀ ਪੰਜ ਸੌ ਰੁਪਏ।
ਆਮ ਗੁੜ ਜਿਹੜਾ ਬਾਜ਼ਾਰ 'ਚ ਮਿਲਦਾ ਉਹਦੇ ਨਾਲ ਕਿੰਨਾ ਕੁ ਫਰਕ?
ਆਮ ਗੁੜ ਪੰਜਾਹ ਤੋਂ ਲੈ ਕੇ ਸੱਤਰ ਅੱਸੀ ਰੁਪਏ ਤੱਕ ਮਿਲ ਜਾਂਦਾ ਜੀ, ਹਨਾ। ਸਾਡਾ ਗੁੜ ਇੱਕ ਸੌ ਵੀਹ ਰੁਪਏ ਜੀ, ਸਿੰਪਲ ਗੁੜ।
ਤੇ ਜੇ ਕਿਸਾਨ ਹੋਰ ਛੋਟਾ ਕਿਸਾਨ ਇਹੋ ਜਿਹਾ ਪ੍ਰੋਜੈਕਟ ਲਾਣਾ ਚਾਹੇ ਤੇ ਕੀ ਕੀ ਕਰਨਾ ਪਏਗਾ ਉਹਨੂੰ?
ਕੁਛ ਨਹੀਂ ਉਹਨੇ ਕਰਨਾ, ਆਪਣਾ ਗੰਨਾ ਬੀਜਣਾ, ਇੱਕ ਵੇਲਣਾ ਲਾਉਣਾ ਤੇ ਇੱਕ ਕੜਾਹੀ ਦੀ ਲੋੜ ਆ ਸਟਾਰਟਿੰਗ ਜਦੋਂ ਕਰਨੀ ਹੈ ਨਾ ਜੀ, ਉਹ ਲੱਖ ਡੇਢ ਲੱਖ ਦੋ ਲੱਖ ਚ ਰੁਪਏ ਦਾ ਜੁਰਮਾਨਾ ਸ਼ੁਰੂ ਹੋ ਜਾਂਦਾ।
ਕੀ ਅਪੀਲ ਕਰਨਾ ਚਾਹੋਗੇ ਅੱਜ ਦੇ ਕਿਸਾਨਾਂ ਨੂੰ?
ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਜੀ ਕਿ ਆਪਣੇ ਵਾਸਤੇ ਜ਼ਰੂਰ ਕਰੋ, ਹਨਾ। ਬਾਅਦ ਚ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਬਾਜ਼ਾਰ ਦਾ ਟੇਸਟ ਕੀ ਆ ਤੇ ਸਾਡੀ ਫਸਲ ਦਾ ਟੇਸਟ ਕੀ ਆ, ਤੁਸੀਂ ਲੋਕਾਂ ਨੂੰ ਵੀ ਦੇਣ ਦਾ ਬਣਾ। ਇਦਾਂ ਹੀ ਸਾਡੇ ਨਾਲ ਸ਼ੁਰੂ ਹੋਇਆ ਜੀ, ਜਦੋਂ ਅਸੀਂ ਆਪਣੇ ਵਾਸਤੇ ਕੁਦਰਤੀ ਖੇਤੀ ਸ਼ੁਰੂ ਕੀਤੀ ਫਿਰ ਸਾਨੂੰ ਪਤਾ ਲੱਗਾ ਵੀ ਇਹਨਾਂ ਦੋਵਾਂ 'ਚ ਡਿਫਰੈਂਸ ਕੀ ਆ। ਹੁਣ ਅਸੀਂ ਸਾਰੀ ਕੁਦਰਤੀ ਖੇਤੀ ਕਰ ਰਹੇ ਹਾਂ ਜੀ।
ਜਿੱਦਾਂ ਕਿਸਾਨੀ ਅੱਜ ਦੇ ਦੌਰ ਵਿੱਚ ਘਾਟੇ ਦਾ ਸੌਦਾ ਸਾਬਤ ਹੋ ਰਹੀ ਹੈ, ਮਿੱਲਾਂ ਵਿੱਚ ਵੀ ਖੱਜਲ ਖੁਆਰ ਹੋਣਾ ਪੈ ਰਿਹਾ ਕਿਸਾਨਾਂ ਨੂੰ, ਜੇ ਸਹਾਇਕ ਧੰਦਿਆਂ ਵੱਲ ਮੁੜਨ ਤੇ ਕੁਝ ਫਾਇਦਾ ਹੋ ਸਕਦਾ ਹੈ?
ਜ਼ਰੂਰ ਜ਼ਰੂਰ, ਬਹੁਤ ਫਾਇਦਾ ਹੋ ਸਕਦਾ। ਤੁਸੀਂ ਆਪ ਪ੍ਰੋਡਕਟ ਬਣਾਓ, ਉਹਨੂੰ ਸੇਲ ਕਰੋ, ਤਾਂ ਤੁਹਾਨੂੰ ਜਦੋਂ ਮਨ ਤੁਹਾਨੂੰ ਆਪ ਮੂੰਹ ਮੰਗਿਆ ਰੇਟ ਮਿਲਣਾ ਤਾਂ ਫਾਇਦਾ ਤਾਂ ਹੋਣਾ ਹੀ ਹੈ ਨਾ। ਬਾਜ਼ਾਰ 'ਚ ਤਾਂ ਆਪਾਂ ਸੁੱਟ ਕੇ ਆਉਂਦੇ ਹਾਂ। ਇੱਕ ਸਾਡੀ ਪਰਿਭਾਸ਼ਾ ਹੀ ਹੈ ਕਿਸਾਨਾਂ ਦੀ, ਮੈਂ ਮੰਡੀ ਕਣਕ ਸੁੱਟ ਆਇਆ, ਝੋਨਾ ਸੁੱਟ ਆਇਆ ਨਾ। ਇੱਥੇ ਸੁੱਟਣ ਵਾਲਾ ਨਹੀਂ, ਇੱਥੇ ਤੁਹਾਨੂੰ ਮੂੰਹ ਮੰਗਿਆ ਰੇਟ ਮਿਲਣਾ। ਅਸੀਂ ਹੁਣ ਮਨ ਮਰਜ਼ੀ ਦਾ ਰੇਟ ਲਈਦਾ ਆ ਤੇ ਸਾਡੇ ਕੋਲ ਗਾਹਕ ਵੀ ਪਤਾ ਉਹਨਾਂ ਨੂੰ ਵੀ ਵਧੀਆ ਚੀਜ਼ ਮਿਲਣੀ, ਉਹ ਰੇਟ ਤੇ ਬਹਿਸ ਹੀ ਨਹੀਂ ਕਰਦੇ ਜੀ।
ਤੇ ਬਿਲਕੁਲ ਜੀ, ਕਿਸਾਨ ਆਪਣੀ ਖੇਤੀ, ਆਪਣੀ ਪ੍ਰੋਡਕਸ਼ਨ ਔਰ ਆਪਣੀ ਸੇਲ ਨਾਲ ਇੰਡਸਟਰੀਅਲਿਸਟ, ਸੇਲਰ ਸਭ ਕੁਝ ਆਪੇ ਬਣ ਸਕਦਾ ਔਰ ਬਹੁਤ ਸਾਰਾ ਮੁਨਾਫਾ ਕਮਾ ਸਕਦਾ ਖੇਤੀ।